ਅੱਜ ਇਹ ਸਭ ਦੇਖ ਕੇ ਮਨ ਬਹੁਤ ਦੁਖੀ ਹੁੰਦਾ ਹੈ ਕਿ ਅੰਨਦਾਤਾ ਦਾ ਕੀ ਹਾਲ ਹੋ ਗਿਆ ਹੈ। ਘਰਾਂ ਦੇ ਘਰ ਤਬਾਹ ਹੋ ਗਏ ਹਨ ਤੇ ਕੁਦਰਤੀ ਕਹਿਰ ਮੀਂਹ ਵੀ ਨਹੀਂ ਰੁਕ ਰਿਹਾ। ਭਾਰਤ ਵਿੱਚ ਕਦੀ ਵੀ ਕਿਤੇ ਵੀ ਕੁਦਰਤੀ ਕਰੋਪੀ ਆਂਦੀ ਹੈ ਤੇ ਸਾਡੇ ਸਿੱਖ ਵੀਰ ਬਿਨਾਂ ਸੋਚੇ ਸਮਝੇ ਉੱਥੇ ਸੇਵਾ ਕਰਨ ਲਈ ਪਹੁੰਚ ਜਾਂਦੇ ਹਨ। ਉਹ ਉੱਥੇ ਹਰ ਪ੍ਰਕਾਰ ਦੀ ਸੇਵਾ ਕਰਦੇ ਹਨ। ਪਰ ਹੁਣ ਜਦੋਂ Punjab ਵਿੱਚ ਇਹ ਕੁਦਰਤੀ ਕਹਿਰ ਮੱਚਿਆ, ਕਿਸੇ ਵੀ ਸਟੇਟ ਦੇ ਨੇ ਆ ਕੇ ਸਾਡੀ ਬਾਂਹ ਨਹੀਂ ਫੜੀ। ਸੋਸ਼ਲ ਵਰਕਰ ਤੇ ਹੋਰ ਜਨਤਾ ਹੜ੍ਹ ਪੀੜਤਾਂ ਵਾਸਤੇ ਭੋਜਨ, ਦੁੱਧ, ਪਾਣੀ, ਦਵਾਈਆਂ, ਤਰਪਾਲ, ਗੱਦੇ, ਇੱਥੋਂ ਤੱਕ ਔਰਤਾਂ ਦੇ ਸੈਨੀਟਰੀ ਪੈਡਸ ਤੇ ਬੱਚਿਆਂ ਦੇ ਡਾਈਪਰ ਤੱਕ ਮੁਹੱਈਆ ਕਰਵਾ ਰਹੇ ਹਨ। ਸਰਕਾਰ ਵੀ ਆਪਣਾ ਕੰਮ ਬਖੂਬੀ ਨਿਭਾ ਰਹੀ ਹੈ, ਜੋ ਇਸ ਤੋਂ ਪਤਾ ਚੱਲਦਾ ਹੈ।
ਇਲੈਕਸ਼ਨਾਂ ਵਿੱਚ 3-3 ਮਹੀਨੇ Punjab ਬੈਠੇ ਰਹਿੰਦੇ ਆ। ਅੱਜ ਯਾਦ ਕਰਿਓ, ਹੁਣ ਅਗਲੇ ਸਾਲ ਵੋਟਾਂ ਆਉਣੀਆਂ ਨਾ 2024 ਚ, ਇਹਨਾਂ ਨੇ ਫਿਰ ਆ ਕੇ ਸਾਰਿਆਂ ਨੇ ਬਹਿ ਜਾਣਾ, ਇਹਨਾਂ ਨੇ ਫਿਰ ਕਹਿਣਾ Punjab ਸਾਡਾ। ਮੁੜ ਕੇ ਗੱਲ ਕਰਿਓ, ਇਹਨਾਂ ਨੂੰ ਪੁੱਛਿਓ, ਸਵਾਲ ਕਰਿਓ ਕਿ ਜਦ Punjab ਮਰ ਰਿਹਾ ਸੀ, ਜਦ Punjab ਨੂੰ ਲੋੜ ਸੀ ਸਭ ਤੋਂ ਵੱਧ, ਜਦ Punjab ਦੀ ਫਸਲ ਡੁੱਬੀ ਪਈ ਸੀ, ਉਦੋਂ 15 ਦਿਨ ਤੁਹਾਡੇ ਚੋਂ ਕੋਈ ਵੀ ਗੇੜਾ ਮਾਰਨ ਕਿਉਂ ਨਹੀਂ ਆਇਆ? ਅੱਜ ਪ੍ਰਧਾਨ ਮੰਤਰੀ ਕਿੱਥੇ ਆ ਦੇਸ਼?
ਮਲੇਰਕੋਟਲਾ ਦੇ ਸਾਡੇ ਮੁਸਲਮਾਨ ਵੀਰ ਤਰਨਤਾਰਨ ਦੇ ਲੋਕਾਂ ਲਈ ਭੋਜਨ ਤੇ ਹੋਰ ਰਾਹਤ ਸਮੱਗਰੀ ਲੈ ਕੇ ਪਹੁੰਚ ਗਏ।
अस्सलाम साथियों, मैं जो है अल्हम्दुलिल्लाह Punjab पहुंच चुका हूं और Punjab में जो है मलेरकोटला में मुफ्ती साहब का मदरसा है दारुल उलूम में, यहाँ जो है मैं आ गया हूँ। इंशाअल्लाह कल जो है हम मुख्तलिफ जगहों का दौरा करेंगे और जो है आप देख सकते हैं यहाँ जो है राशन का सामान जो पैक हो रहा है, मुफ्ती साहब की सरपरस्ती में यहाँ जो है काम देखा जा रहा है अल्हम्दुलिल्लाह, और बहुत बड़े पैमाने पर काम हो रहा है। ये तो भी कुछ हिस्सा है इसका और जो है बहुत सारे हिस्से इसके अलग अलग जगह पैक हो रहे हैं। इंशाअल्लाह कल हम लोग जो है जहाँ बाढ़ आई हुई है उन जगहों का दौरा करेंगे और इंशाअल्लाह मुफ्ती साहब की सरपरस्ती में वहाँ जो है उन जगहों पर राशन पहुँचाने का काम किया जाएगा। मैं आप लोगों से अपील करता हूँ कि आप लोग भी आइए और इधर आके जो है जिस तरीके के यहाँ के हालात हैं एक बार देखिए और यहाँ जो है राहत का सामान लाकर यहाँ लोगों की मदद कीजिए। तमाम लोग अपना ख्याल रखें। खुदा हाफ़िज़। अस्सलाम वालेकुम।
ਤੇ ਹੜ੍ਹ ਪੀੜਿਤ ਲੋਕ ਵੀ ਹਰ ਪ੍ਰਕਾਰ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਹੇ ਹਨ। ਉਹ ਖਵਾਜਾ ਪੀਰ ਨੂੰ ਖੁਸ਼ ਕਰਨ ਲਈ ਮਿੱਠੇ ਚੌਲ ਜਲ ਪ੍ਰਵਾਹ ਕਰ ਰਹੇ ਹਨ। ਖਵਾਜਾ ਪੀਰ ਨੂੰ ਜਲ ਦਾ ਦੇਵਤਾ ਕਿਹਾ ਜਾਂਦਾ ਹੈ। ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਵੀ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਅਰਦਾਸ ਕਰਦੇ ਸਮੇਂ ਉਹ ਭਾਵੁਕ ਹੋ ਗਏ। ਇਸ ਤੋਂ ਇਲਾਵਾ ਡੀਸੀ ਸਾਕਸ਼ੀ ਸਿਨਹਾ ਤੇ ਐਸਐਸਪੀ ਮਨਿੰਦਰ ਸਿੰਘ ਆਈਪੀਐਸ, ਇਹਨਾਂ ਨੇ ਵੀ ਹੜ੍ਹ ਪੀੜਤਾਂ ਦੀ ਦਿਨ ਰਾਤ ਮਦਦ ਕੀਤੀ। Punjab ਦੇ ਅਦਾਕਾਰ, ਗਾਇਕ ਵੀ ਅੱਗੇ ਆ ਕੇ ਲੋਕਾਂ ਦੀ ਮਦਦ ਕਰ ਰਹੇ ਹਨ, ਜਿਵੇਂ ਰਣਜੀਤ ਬਾਵਾ, ਉਹਨਾਂ ਨੇ ਕੱਲ ਹੀ ਪੋਸਟ ਪਾਈ ਸੀ ਕਿ ਇਸ ਵਾਰ ਆਪਣੀ ਫਸਲ ਮੰਡੀ ਵਿੱਚ ਦੇਣ ਦੀ ਬਜਾਏ ਹੜ੍ਹ ਪੀੜਤਾਂ ਨੂੰ ਦੇਣਗੇ। ਦਲਜੀਤ ਦੋਸਾਂਝ, ਜਿਨ੍ਹਾਂ ਨੇ 10 ਪਿੰਡਾਂ ਨੂੰ ਗੋਦ ਲੈ ਲਿਆ।
ਕਰਨ ਔਜਲਾ, ਜਿਨ੍ਹਾਂ ਨੇ 24 ਘੰਟਿਆਂ ਦੇ ਵਿੱਚ ਕਲਕੱਤਾ ਤੋਂ ਬੋਟ ਅਰੇਂਜ ਕਰਕੇ ਦਿੱਤੀ।
ਕਰਨ ਔਜਲਾ ਨੇ ਬੋਟ ਭੇਜੀ ਹੈ।
ਜੀ ਬਾਈ ਕਰਨ ਔਜਲੇ ਦਾ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਕਿ ਤੁਸੀਂ ਸੇਵਾ ਲੱਗੇ ਹੋ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ? ਤੇ ਮੈਂ ਇੱਕੋ ਚੀਜ਼ ਕਹੀ, ਵੀਰੇ ਸਾਰਾ ਕੁਝ ਹੈਗਾ, ਪਹੁੰਚਣ ਦੀ ਰਾਹ ਨਹੀਂ ਹੈਗਾ ਕਿ ਬੋਟ ਦੀ ਲੋੜ ਹੈ। ਤੇ ਬਾਈ ਕਰਨ ਔਜਲੇ ਨੇ ਇਮੀਡੀਏਟਲੀ ਕਿਹਾ ਕਿ ਅਰੇਂਜ ਕਰੋ। ਕਲਕੱਤੇ ਤੋਂ ਬੋਟ ਅਰੇਂਜ ਹੋਈ ਹੈ ਤੇ ਬੋਟ ਪਹੁੰਚੀ ਹੈ ਜੀ ਸਾਡੇ ਕੋਲ।
ਗਿੱਪੀ ਗਰੇਵਾਲ, ਜਿਨ੍ਹਾਂ ਨੇ ਚਾਰਾ ਭੇਟ ਕੀਤਾ। ਇਸ ਤੋਂ ਇਲਾਵਾ ਹੋਰ ਕਈ ਅਦਾਕਾਰ ਜਿਵੇਂ ਰੇਸ਼ਮ ਸਿੰਘ ਅਨਮੋਲ, ਜੋਰਡਨ ਸੰਧੂ, ਭਾਰਤੀ ਸਿੰਘ, ਕਪਿਲ ਸ਼ਰਮਾ, ਨਿਮਰਤ ਖੈਰਾ, ਇਹ ਸਭ ਵੀ ਅੱਗੇ ਆ ਕੇ ਸਭ ਦੀ ਮਦਦ ਕਰ ਰਹੇ ਹਨ। ਅੰਤ ਮੈਂ ਕਹਿਣਾ ਚਾਹਾਂਗੀ ਕਿ ਆਓ ਸਾਰੇ ਮਿਲ ਕੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੀਏ ਕਿ ਸਾਡਾ Punjab ਜਲਦੀ ਤੋਂ ਫਿਰ ਤੋਂ ਹਰਿਆ ਭਰਿਆ ਹੋ ਜਾਵੇ।